ਤੇ ਆਹ ਮਾਹੌਲ ਦੇਖ ਕੇ ਤੁਸੀਂ ਕਹੋਗੇ ਵੀ ਇਹ ਜਾਂ ਤਾਂ ਕਿਸੇ ਕਬੱਡੀ ਦੇ ਵਿੱਚ, ਮੈਂ ਕਹਿੰਦਾ ਕਬੱਡੀ ਦੇ ਵਿੱਚ ਵੀ ਮੁਸ਼ਕਲ ਇੰਨੇ ਤੇ ਇੰਨੇ ਜ਼ਿਆਦਾ ਨਾਮ ਕਬੂਤਰਬਾਜੀ ਦੇ ਵਿੱਚ ਜਿੱਤੇ ਹੋਏ ਆ।
ਬਹੁਤ ਤਕੜੇ ਪਲੇਅਰ ਦਾ ਨਾਮ
ਲਗਾਤਾਰ ਲਗਾਤਾਰ ਸ਼ਾਨਦਾਰ ਬਾਜ਼ੀਆਂ, ਕੋਈ ਗਿਣਤੀ ਨਹੀਂ ਕਿੰਨੀਆਂ ਜਿੱਤੀਆਂ, ਕਿੰਨੀਆਂ ਛੱਡੀਆਂ। ਪੰਜਾਬ ਦੇ ਹਰ ਕਬੂਤਰਬਾਜ਼ ਦੇ ਨਾਲ ਬਾਜ਼ੀ ਛੱਡੀ। ਆਪਾਂ ਬਾਈ ਜੀਤਾ ਚੰਨਣਵਾਲ ਜੀ ਦੇ ਕੋਲ ਪਹੁੰਚੇ ਹੋਏ ਆ ਤੇ ਬਾਈ ਦਾ ਨਾਮ ਜਿਹੜੇ ਪੁਰਾਣੇ ਪਲੇਅਰ ਨੇ, ਪਿੰਡ ਚੰਨਣਵਾਲ ਦਾ ਨਾਮ ਸ਼ਾਇਦ ਤੁਸੀਂ ਨਹੀਂ ਸੁਣਿਆ ਹੋਣਾ, ਤੇ ਜੇ ਕਿਤੇ ਸੁਣਿਆ ਹੋਊਗਾ ਤਾਂ ਬਾਈ ਜੀਤੇ ਦੇ ਨਾਮ ਨਾਲ ਹੀ ਸੁਣਿਆ ਹੋਊਗਾ। ਜੀਤਾ ਚੰਨਣਵਾਲ ਬਾਈ ਨੇ ਵੱਡੇ ਵੱਡੇ ਜਿਹੜੇ ਦਿੱਗਜ ਪਲੇਅਰ ਨੇ ਪੰਜਾਬ ਦੇ, ਉਹਨਾਂ ਦੇ ਨਾਲ ਬਾਜ਼ੀਆਂ ਛੱਡੀਆਂ ਨੇ ਤੇ ਜਿੱਤੀਆਂ ਵੀ ਨੇ। ਬਾਈ ਦੇ ਡੱਕਿਆਂ ਵਾਲੇ ਤੇ ਹੋਰ ਵੀ ਕਈ ਕਬੂਤਰ ਜਿਹੜੇ ਹੈਗੇ, ਬੰਬ ਕਬੂਤਰ ਖਾਸ ਕਰਕੇ ਜ਼ਿਆਦਾ ਮਸ਼ਹੂਰ ਹੋਏ ਆ।
ਮੈਂ ਕਹਿ ਕੇ ਬੰਬ
ਤੇ ਗੱਲ ਆਪਾਂ ਨਸਲ ਦੀ ਕਰੀਏ ਤਾਂ ਇਹ ਜਗ੍ਹਾ ਦੇ ਉੱਤੋਂ ਨਸਲਾਂ ਤਿਆਰ ਹੋ ਕੇ ਜਾਂਦੀਆਂ ਨੇ, ਇਹ ਪਿੰਡ ਦੇ ਉੱਤੋਂ। ਤੇ ਬਾਕੀ ਬਾਈ ਜੀ ਕਬੂਤਰਬਾਜੀ ਦਾ ਗਾੜਾ, ਗੱਲ ਬਾਈ ਜੀ ਸਾਰੀ ਆ ਜਾਂਦੀ ਹੈਗੀ ਮਿਹਨਤ ਦੇ ਉੱਤੇ ਕਬੂਤਰਬਾਜੀ ਦੀ।
ਗਾੜਾ ਮੱਕਾ।
ਜੇ ਆਪਾਂ ਕਿਸੇ ਨੂੰ ਸਟਾਰ ਬਣਿਆ ਦੇਖਦੇ ਆ ਜਾਂ ਉਹਦੀਆਂ ਜਿਹੜੀਆਂ ਹੈਗੀਆਂ ਪ੍ਰਾਪਤੀਆਂ ਦੇਖਦੇ ਆ, ਉਸ ਉਹਦੇ ਪਿੱਛੇ ਬਹੁਤ ਜ਼ਿਆਦਾ ਮਿਹਨਤ ਲੱਗੀ ਹੁੰਦੀ ਆ।
ਕਿੰਨਾ ਆਟਾ ਤੇ ਕਿੰਨੀ ਮਿਹਨਤ।
ਤੇ ਬਾਈ ਦਾ ਜਿਹੜਾ ਹੈਗਾ ਸੁਭਾਅ ਇੰਨਾ ਜ਼ਿਆਦਾ ਮਿਲਾਪੜਾ ਗਾ, ਤੇ ਬਾਈ ਨੂੰ ਇੱਕ ਹੀ ਫੋਨ ਕਰਿਆ ਸੀਗਾ, ਬਾਈ ਜੀ ਤੁਹਾਡੇ ਨਾਲ ਗੱਲਬਾਤ ਕਰਨੀ ਹੈ, ਕਹਿੰਦੇ ਕੋਈ ਚੱਕਰ ਨਹੀਂ, ਜਦੋਂ ਮਰਜ਼ੀ ਆਓ। ਤੇ ਬਾਈ ਨੇ ਬਹੁਤ ਹੀ ਵਧੀਆ ਸੇਵਾ ਪਾਣੀ ਵਧੀਆ ਕਰਿਆ ਪੂਰਾ ਫੁੱਲ। ਤੇ ਬਾਕੀ ਬਾਈ ਜੀ ਅਸੀਂ ਕਈ ਕਬੂਤਰਬਾਜ਼ਾਂ ਕੋਲ ਗਏ ਆਗੇ, ਕਈਆਂ ਵੱਲੋਂ ਸਾਨੂੰ ਨਿਰਾਸ਼ਾ ਨਿਰਾਸ਼ਾ ਦੇ ਨਾਲ ਮੁੜਨਾ ਹੀ ਪਿਆ, ਇਹੋ ਜਿਹੀ ਗੱਲ ਨਹੀਂ ਹੈਗੀ।
ਵੱਡੇ ਨਾਮੀ ਬੰਦੇ ਨੇ।
ਵੱਡੇ ਨਾਮੀ ਬੰਦਿਆਂ ਨੇ ਸਾਨੂੰ ਕਈ ਵਾਰੀ ਗੇਟਾਂ 'ਚ ਵੀ ਮੋੜਿਆ। ਤੇ ਪਰ ਬਾਈ ਨੇ ਪਹਿਲਾਂ ਇੰਟਰਵਿਊ ਦੇ ਵਿੱਚ ਵੀ ਗੱਲ ਕਰੀ ਆ ਵੀ ਇਹ ਚੀਜ਼ ਦੇ ਵਿੱਚ ਹੰਕਾਰ ਜਦੋਂ ਆ ਗਿਆ ਫਿਰ ਇਹ ਨਹੀਂ ਰਹਿੰਦੀ ਹੈਗੀ। ਕੋਈ ਵੀ ਜਿਹੜੀ ਸ਼ੋਹਰਤ ਬੰਦੇ ਨੂੰ ਮਿਲਦੀ ਆ, ਪਰਮਾਤਮਾ ਦੀ ਕਿਰਪਾ ਹੁੰਦੀ ਆ।
ਚੀਨੇ ਚੀਨੇ ਨੇ ਬਾਈ ਪੂਰਾ ਇੰਨਾ ਮਾਣ ਕੀਤਾ ਚੀਨੇ ਨੇ।
ਇਸੇ ਤਰ੍ਹਾਂ ਹੀ ਬਾਈ ਚੀਨਾ ਮਾਨਸਾ, ਉਹਨਾਂ ਨੇ ਬਾਈ ਬਹੁਤ ਹੀ ਜ਼ਿਆਦਾ ਮਾਣ ਸਤਿਕਾਰ ਕਰਿਆ ਸੀਗਾ ਤੇ ਬਿਨਾਂ ਦੱਸੇ ਬਿਨਾਂ ਦੱਸੇ ਗਏ ਸੀ, ਬਾਈ ਨੂੰ ਫੋਨ ਲਾਇਆ ਸੀਗਾ।
ਇੱਕ ਫੋਨ ਲਾ ਕੇ ਬੰਦਾ ਭੱਜਿਆ
ਤੇ ਉਹੀ ਗੱਲ ਬਾਈ ਨੇ, ਤੇ ਅੱਜ ਬਾਈ ਜੀਤੇ ਦੇ ਕੋਲ ਆਏ ਆ, ਇਹਨਾਂ ਨੇ ਵੀ ਬਾਈ ਪੂਰਾ ਫੁੱਲ ਮਾਣ ਸਨਮਾਨ ਕਰਿਆ।
ਬਾਈ ਭੁੱਟੋ ਨੇ।
ਤੇ ਬਾਈ ਨੇ ਕਬੂਤਰਾਂ ਬਾਰੇ ਵੀ ਦੱਸਿਆ। ਤੇ ਇਸੇ ਤਰ੍ਹਾਂ ਹੀ ਬਾਈ ਭੁੱਟੋ ਨੇ, ਉਹਨਾਂ ਕੋਲੇ ਗਏ ਸੀਗੇ, ਉਹਨਾਂ ਨੇ ਬਹੁਤ ਹੀ ਜ਼ਿਆਦਾ ਜਿਹੜਾ ਹੈਗਾ ਸਾਡਾ ਪੂਰਾ ਫੁੱਲ ਹੀ ਆਦਰ ਮਾਣ ਕਰਿਆ। ਉਹਨਾਂ ਨੂੰ ਤਾਂ ਬਿਨਾਂ ਦੱਸੇ ਗਏ ਸੀਗੇ, ਬਾਈ ਨੂੰ ਬਸ ਜਾ ਕੇ ਸਿੱਧਾ ਹੀ ਗਿਆ, ਬਾਈ ਤੇਰੀ ਵੀਡੀਓ ਬਣਾਉਣੀ ਆ। ਉਹ ਕਹਿੰਦੇ ਕੋਈ ਗੱਲ ਨਹੀਂ ਜੀ, ਕੋਈ ਚੱਕਰ ਨਹੀਂ, ਆਓ। ਬਾਈ ਨੇ ਵਧੀਆ ਸੇਵਾ ਕਰੀ, ਕਹਿੰਦਾ ਤੁਸੀਂ ਇੰਨੀ ਦੂਰੋਂ ਚੱਲ ਕੇ ਆਏ ਹੋ। ਤੇ ਬਾਕੀ ਬਾਈ ਦੇ ਜਿਹੜੇ ਚੇਲੇ ਨੇ ਉਹ ਕਿੰਨੀਆਂ ਬਾਜ਼ੀਆਂ ਜਿੱਤਦੇ ਨੇ, ਉਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ। ਚੇਲਿਆਂ ਦੇ ਬਾਈਆਂ ਦਾ ਪੂਰਾ ਨਾਂ ਗਾ। ਕਬੂਤਰਬਾਜੀ ਨਾਲ ਜੁੜੇ ਹੋਏ ਨੇ, ਕਬੂਤਰਬਾਜੀ ਨੂੰ ਪਿਆਰ ਕਰਨ ਵਾਲੇ ਨੇ, ਤੇ ਉਹਨਾਂ ਦੇ ਲਈ ਦੁਆ ਮੰਗਦੇ ਆ ਪ੍ਰਮਾਤਮਾ ਤੋਂ ਕਿ ਇਸ ਤਰ੍ਹਾਂ ਹੀ ਆਪਣੇ ਜਿਹੜੇ ਹੈਗੇ ਆ ਭਰਾ ਸਿਹਤਯਾਬ ਰਹਿਣ, ਤੰਦਰੁਸਤ ਰਹਿਣ, ਤਾਂ ਕਿ ਜਿਹੜੀ ਆਪਣੀ ਕਬੂਤਰਬਾਜੀ ਆ ਉਹ ਹੋਰ ਵੀ ਅੱਗੇ ਜਾਵੇ। ਤੇ।